ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਜੀ ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ। ਇੰਡੀਆ ਨਿਊਜ਼ ਆਜ ਤੱਕ ਸਿਰਫ ਅੱਜ ਤੱਕ ਤੁਹਾਡੇ ਲਈ ਸਿਰਫ ਖਬਰਾਂ ਹੀ ਲੈ ਕੇ ਆਉਂਦਾ ਰਿਹਾ, ਪਰ ਅੱਜ ਤੁਹਾਡੇ ਲਈ ਅਸੀਂ ਇੱਕ ਖੁਸ਼ਖਬਰੀ ਲੈ ਕੇ ਆ ਰਹੇ ਹਾਂ। ਅੱਜ ਅਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਹਾਂ ਮਜੀਠਾ ਦੇ ਵਿੱਚ, ਨੀਅਰ ਬੱਸ ਸਟੈਂਡ। ਇੱਥੇ ਇੱਕ ਬ੍ਰਦਰਸ ਬੂਟ ਹਾਊਸ ਦੇ ਨਾਮ ਉੱਤੇ ਇੱਕ ਸ਼ੋਰੂਮ ਖੁੱਲ ਗਿਆ ਹੈ, ਜਿਸ ਦੇ ਵਿੱਚ ਤੁਸੀਂ ਵਧੀਆ ਵਧੀਆ ਆਰਟੀਕਲ ਦੇਖ ਸਕਦੇ ਜੇ, ਸ਼ੂਜ਼ ਦੇਖ ਸਕਦੇ ਜੇ, ਸ਼ੂਜ਼ ਖਰੀਦ ਸਕਦੇ ਜੇ ਔਰ ਵਾਜਬ ਰੇਟਾਂ ਦੇ ਉੱਤੇ ਔਰ ਅੱਛੀ ਕੁਆਲਿਟੀ ਦੇ ਵਿੱਚ ਤੁਹਾਨੂੰ ਮਤਲਬ ਬਿਹਤਰੀਨ ਜਿਹੜੇ ਆ ਸ਼ੂਜ਼ ਤੁਸੀਂ ਇੱਥੋਂ ਲੈ ਸਕਦੇ ਜੇ। ਬੱਚਿਆਂ ਦੇ, ਲੇਡੀਜ਼ ਦੇ ਔਰ ਜੈਂਟਸ ਦੇ, ਸਾਰਿਆਂ ਦੇ ਮਤਲਬ ਜ਼ਰੂਰਤ ਦੇ ਅਨੁਸਾਰ ਤੁਸੀਂ ਇੱਥੋਂ ਸ਼ੂਜ਼ ਖਰੀਦ ਸਕਦੇ ਜੋ। ਆਓ ਇਸ ਦੇ ਵਿੱਚ ਅੰਦਰ ਵੇਖਾਂਗੇ, ਜਿਹੜੇ ਕਲਾਇੰਟਸ, ਜੋ ਕਸਟਮਰਸ ਨੇ ਆਪਣੇ ਸ਼ੂਜ਼ ਖਰੀਦ ਰਹੇ ਆ, ਤੇ ਉਹਨਾਂ ਨੂੰ ਦੇ ਨਾਲ ਰੂਬਰੂ ਹੋ ਕੇ ਗੱਲਬਾਤ ਕਰਾਂਗੇ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਤੁਸੀਂ ਸ਼ੂਜ਼ ਖਰੀਦੇ, ਤੁਸੀਂ ਕਿਵੇਂ ਦਾ ਲੱਗਿਆ ਤੁਹਾਨੂੰ?
ਨਹੀਂ,
ਰੇਟ ਵਾਜ਼ ਵਾਈਜ਼ ਜਾਂ ਕੁਆਲਿਟੀ ਵਾਈਜ਼ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਜੀ, ਰੇਟ ਵੀ ਵਧੀਆ, ਕੁਆਲਿਟੀ ਵੀ ਵਧੀਆ ਆ ਤੇ ਵੈਸੇ ਵੀ ਇਹ।
ਬ੍ਰਦਰਸ ਬੂਟ ਹਾਊਸ ਦੇ ਜਿਹੜੇ ਓਨਰ ਨੇ, ਉਹਨਾਂ ਦੇ ਨਾਲ ਰੂਬਰੂ ਕਰਾਉਂਦੇ ਨੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਔਰ ਬ੍ਰਦਰਸ ਬੂਟ ਹਾਊਸ ਵਿੱਚ ਸਾਰੇ ਹੀ ਵੀਰਾਂ ਦਾ ਬਹੁਤ ਹੀ ਬਹੁਤ ਸਵਾਗਤ ਆ। ਸਾਡੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਸਾਡੇ ਸ਼ੋਰੂਮ 'ਚ ਆਓ ਔਰ ਤੁਸੀਂ ਹਾਈ ਐਂਡ ਕੁਆਲਿਟੀ ਦੇ ਬੂਟ ਪਰਚੇਜ਼ ਕਰੋ ਔਰ ਜੋ ਕਿ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਤੇ ਮਿਲਣਗੇ। ਸੋ ਬੂਟਾਂ ਦੀ ਨਿਊ ਅਪਡੇਟਸ ਵਾਸਤੇ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰੋ, ਬ੍ਰਦਰਸ ਬੂਟ ਹਾਊਸ। ਸਾਡੇ ਕ ਸਾਡੇ ਵੱਡੇ ਵੀਰ ਅੰਮ੍ਰਿਤਸਰ ਤੋਂ ਆਏ ਨੇ ਸਾਡੇ ਕੋਲ। ਸਾਨੂੰ ਬਹੁਤ ਖੁਸ਼ੀ ਨੇ ਕਿ ਇੰਨੀ ਦੂਰੋਂ ਵਿਜ਼ਿਟ ਕਰਕੇ ਸਾਡੀ ਸ਼ਾਪ ਤੇ ਆਏ ਨੇ ਔਰ ਇਹਨਾਂ ਨੇ ਸ਼ੂਜ਼ ਪਰਚੇਜ਼ ਕੀਤੇ ਸਾਡੇ ਕੋਲ। ਸਾਡੇ ਵੱਲੋਂ ਇਹਨਾਂ ਨੂੰ ਇੱਕ ਛੋਟਾ ਜਿਹਾ ਗਿਫਟ ਸਨਮਾਨ ਤੌਰ ਤੇ ਦਿੱਤਾ ਜਾ ਰਿਹਾ ਹੈ।
Thank you Sahib.
ਜਾਣਾਂਗੇ ਜਿਹੜਾ ਸ਼ੂਜ਼ ਦੀ ਕੁਆਲਿਟੀਜ਼ ਬਾਰੇ ਔਰ ਜਿੰਨੇ ਵੀ ਜਿਹੜੇ ਇੱਥੇ ਆਰਟੀਕਲਸ ਨੇ, ਉਹਨਾਂ ਦੇ ਬਾਰੇ ਸਾਰੇ ਅਸੀਂ ਜਾਣਾਂਗੇ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਡੇ ਸ਼ੋਰੂਮ ਵਿੱਚ ਆਓ ਔਰ ਤੁਸੀਂ ਬੂਟਾਂ ਦੀ ਕੁਆਲਿਟੀ ਖੁਦ ਦੇਖ ਸਕਦੇ ਹੋ। ਦੇਖੋ ਤੁਸੀਂ, ਜਾਰਡਨ ਦਾ ਇਹ ਬੂਟ ਹੈ ਜੋ ਕਿ ਬਹੁਤ ਹੀ ਹਾਈ ਐਂਡ ਕੁਆਲਿਟੀ ਦਾ ਹੈ।
ਇਹਦਾ ਕਿਸ ਰੇਟ ਦੇ ਉੱਤੇ ਦੇ ਰਹੇ ਜੀ, ਕਿਸ ਰੇਟ ਤੇ ਮਿਲੇਗਾ ਜੀ?
ਬਿਲਕੁਲ ਜੈਨੂਅਨ ਰੇਟ ਹੈ। ਸਾਡੇ ਮਾਰਕੀਟ ਪ੍ਰਾਈਸ ਪੰਜ ਹਜ਼ਾਰ ਸਮਥਿੰਗ ਆ, ਲੇਕਿਨ ਅਸੀਂ ਇਹਨੂੰ ਇੱਥੇ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ।
ਹੋਰ ਕੁਆਲਿਟੀ ਦਿਖਾਓ।
ਉਸ ਤੋਂ ਸਾਡੇ ਕੋਲ ਫਸਟ ਕਾਪੀ ਸ਼ੂਜ਼ ਨੇ ਜੋ ਕਿ ਇਸ ਪ੍ਰਕਾਰ ਨੇ ਸਾਡੇ ਕੋਲ। ਆ ਦੇਖੋ ਤੁਸੀਂ, ਰੀਬੋਕ ਦੀ ਇੱਕ ਆਈਟਮ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਆਈਟਮ ਹੈ ਜੋ ਕਿ ਬਿਲਕੁਲ ਜੈਨੂਅਨ ਰੇਟਾਂ ਤੋਂ, ਮਾਰਕੀਟ ਪ੍ਰਾਈਸ ਨਾਲੋਂ ਬਿਲਕੁਲ ਲੋ ਅਸੀਂ ਪ੍ਰਾਈਸ ਦੇ ਵਿੱਚ ਲਾ ਰਹੇ ਹਾਂ ਤਾਂ ਕਿ ਸਾਡੇ ਕਸਟਮਰ ਵੱਧ ਤੋਂ ਵੱਧ ਵੱਧ ਸਕਣ। ਸਾਡੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰੋ, ਅਪਡੇਟਸ ਵਾਸਤੇ ਤੁਸੀਂ ਆਰਟੀਕਲਸ ਨੂੰ ਚੈੱਕ ਕਰਦੇ ਰਹੋ।
ਇਹ ਕਿਸ ਰੇਟ ਦੇ ਨਾਲ ਇਹ ਸ਼ੂਜ਼ ਦੇ ਰਹੇ?
ਇਹ ਸ਼ੂਜ਼ ਦਾ ਪ੍ਰਾਈਸ ਮਾਰਕੀਟ ਪ੍ਰਾਈਸ ਸਾਢੇ ਸੱਤ ਹਜ਼ਾਰ ਰੁਪਇਆ ਹੈ, ਜੋ ਕਿ ਅਸੀਂ ਸਿਰਫ ਪੈਂਤੀ ਸੌ ਰੁਪਏ ਵਿੱਚ ਦੇ ਰਹੇ ਹਾਂ। ਕਰਨੀ ਹੈ, ਦੋ ਕਲਰ ਆ ਜਾਣਗੇ।
ਬੋਲਾਂ ਬੈਰੀ ਦਾ ਸ਼ੂਜ਼ ਹੈ, ਤੁਸੀਂ ਦੇਖ ਸਕਦੇ ਹੋ, pine berry white and blue colour ਦੇ ਵਿੱਚ। ਮਾਰਕੀਟ ਪ੍ਰਾਈਸ ਨਾਲੋਂ ਬਿਲਕੁਲ ਲੋਐਸਟ ਪ੍ਰਾਈਸ ਵਿੱਚ ਅਸੀਂ ਇਹ ਦੇ ਰਹੇ ਹਾਂ। ਤੁਸੀਂ ਇੱਥੇ ਵਿਜ਼ਿਟ ਕਰੋ, ਆ ਕੇ ਤੁਸੀਂ ਇਹ ਜੋ ਅਸੀਂ ਆਫਰ ਲਗਾਈ ਹੈ, ਇਸ ਦਾ ਫਾਇਦਾ ਲਓ।
ਇਹਨਾਂ ਦੇ ਐਡਰੈਸ ਦਾ ਔਰ ਲੋਕੇਸ਼ਨ ਦੇ ਬਾਰੇ ਜਾਣਾਂਗੇ। ਸ- ਹਾਂਜੀ ਸਰ, ਪਹਿਲੇ ਤੁਸੀਂ ਸਾਨੂੰ ਦੱਸੋ ਕਿ ਇੱਥੇ ਜਦੋਂ ਪਹੁੰਚਣਾ ਵਾ, ਕਿਵੇਂ ਪਹੁੰਚਣਾ ਹੈ, ਕਿੱਥੇ ਕਰਕੇ ਸ਼ੋਰੂਮ?
ਸਾਡੀ ਸ਼ਾਪ ਤੇ ਆਉਣ ਲਈ ਤੁਸੀਂ ਸੋਹੀਆਂ road bus stand Majitha, mobile number ਬਾਹਠ ਅੱਸੀ ਤੀਹ ਸੱਤਰ ਇਕਵੰਜਾ, ਬਾਹਠ ਤਿੰਨ ਸੌ ਬਾਨਵੇਂ ਛੱਤੀ ਅੱਠ ਸੌ ਬਾਨਵੇਂ।